ਰਾਤੀ ਭਾਈ ਜਿੱਥੇ ਰੁਕੇ ਵੇ ਤੇ ਉੱਥੇ ਠੰਡ ਦਾ ਲੈਵਲ ਕੁਛ ਐਦਾਂ ਦਾ ਹੈ ਵੀ ਟੈਂਪਰੇਚਰ ਮਾਈਨਸ ਸੱਤ ਤੱਕ ਗਿਆ ਏ, ਤੇ ਪਾਣੀ ਜਿਹੜਾ ਸਾਈਡਾਂ ਲੱਗੀ ਜਾਂਦਾ ਉਹ ਭਾਈ ਐਦਾਂ ਜਮੀ ਜਾਂਦਾ ਇਹ। ਲੋ ਜੀ, ਕਰੋ ਚੈੱਕ। ਬਰਾੜਾ, ਫਿਰ ਰਾਤੀ ਨੀਂਦ ਕਿੱਦਾਂ ਆਈ?
ਨੀਂਦ ਸੋਹਣੀ ਆਈ। ਉਹ ਆਪਣੇ ਅੰਦਰ ਠੰਡ ਤਾਂ ਨਹੀਂ ਲੱਗੀ ਬਈ, ਪਰ ਠੰਡ ਬਹੁਤ ਹੁੰਦੀ ਹੈ ਇਸ ਥਾਂ ਤੇ।
ਹਾਂ
ਕਈ ਵੀਰ ਕਹਿੰਦੇ ਹੁੰਦੇ ਆ ਵੀ ਅਸੀਂ ਜੇ ਹੁਣ ਆ ਜਾਈਏ, ਜੇ ਆਉਣਾ ਬਾਈ ਘੁੰਮਣਾ ਬਾਈ, ਆਪਦਾ ਬੰਦਾ ਉਹੀ ਹਿਸਾਬ ਨਾਲ ਆਪਦਾ ਰਜਾਈ ਰੱਪੇ ਦਾ ਪ੍ਰਬੰਧ ਚੰਗਾ ਕਰਕੇ ਆਵੇ।
ਹਾਂ, ਸਹੀ ਗੱਲ ਹੈ।
ਹਾਂ, ਜੇ ਕੋਈ ਮੋਟਰਸਾਈਕਲ ਜਾਂ ਸਾਈਕਲ ਤੇ ਆਉਂਦਾ, ਉਹਦੇ ਕੋਲੇ ਪੂਰਾ ਚੰਗਾ ਵੀ ਘਟਾਓ ਡਿਗਰੀ ਵਾਲਾ ਹੋਵੇ।
ਤੇ ਆਪਣੇ ਲਦਾਖ ਦੇ ਵਿੱਚ ਕਿੰਨੇ ਦਿਨ ਹੋ ਗਏ ਸਾਈਕਲਿੰਗ ਕਰਦਿਆਂ ਨੂੰ?
ਅੱਜ ਤਰਤਾਲੀਵਾਂ ਦਿਨ ਆ ਬਾਈ ਦਾਸ ਹੋਰਿਆਂ ਨੂੰ, ਖੁਦ ਆਪ ਨੂੰ।
ਹਾਂ
ਤੇ ਸੋਹਣਾ ਸਫ਼ਰ। ਉਹ ਮਲਿੰਗਲਾ ਚੜ੍ਹਨਾ ਸੀ ਅੱਜ ਸਵੇਰੇ ਅਸੀਂ, ਤੇ ਉਹਦੀ ਅੱਜ ਠੱਲ ਵੱਜ ਗਈ।
ਹੂੰ
ਉਹ ਕਾਹ ਤੋਂ ਹੋਏ ਭਾਈ ਸਾਹਿਬ ਖੁਦ ਅੱਗੇ ਜਾ ਕੇ ਦੱਸ ਦੇਣਗੇ।
ਉਹ ਤੁਹਾਨੂੰ ਭਾਈ ਅੱਗੇ ਜਾ ਕੇ ਦੱਸਾਂਗੇ। ਤੇ ਵੀਡੀਓ ਦੇਖਣ ਵਾਲੇ ਸਾਰੇ ਮਿੱਤਰ ਪਿਆਰਿਆਂ ਨੂੰ ਲਦਾਖ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੋ ਗਈ ਜੀ ਤੇਈ ਸਤੰਬਰ ਸਾਲ ਦੋ ਹਜ਼ਾਰ ਪੱਚੀ ਤੇ ਸਮਾਂ ਇਸ ਟਾਈਮ ਬਰਾੜਾ ਕਿੰਨਾ ਹੋ ਰਿਹਾ?
ਸਵਾ ਅੱਠ ਵਜੇ ਦਾ
ਸਵਾ ਅੱਠ ਵਜੇ ਦਾ ਸਮਾਂ ਹੋ ਰਿਹਾ। ਤੇ ਰਾਤੀ ਆਪਾਂ ਚੱਲੇ ਸੀਗੇ, ਕੱਲ੍ਹ ਚੱਲੇ ਸੀਗੇ ਆਪਾਂ ਹਾਨਲੇ ਤੋਂ, ਇਹ ਸਾਰੇ ਪਹਾੜ ਕ੍ਰਾਸ ਕਰਦੇ ਭਾਈ ਇੱਥੇ ਪਹੁੰਚ ਗਏ ਆਪਾਂ। ਜਦੋਂ ਇੱਥੇ ਤੰਬੂ ਲੱਗੇ ਦੇਖੇ ਸਾਨੂੰ ਇਹ ਤਾਂ ਵੀ ਆਰਮੀ ਵਾਲਿਆਂ ਦੇ ਤੰਬੂ ਹੋਣਗੇ। ਅਸੀਂ ਹਾਕਾਂ ਹੁਕਾਂ ਮਾਰੀਆਂ ਭਾਈ, ਕੋਈ ਨਹੀਂ ਬੋਲਿਆ। ਤੇ ਜਦੋਂ ਜਿੱਪਾਂ ਖੋਲ ਕੇ ਦੇਖੀਆਂ ਤੇ ਭਾਈ ਤੰਬੂ ਖਾਲੀ।
ਜੀ ਬਾਈ ਖਾਲੀ ਪਏ ਸੀਗੇ। ਉਹ ਕਹਿੰਦੇ ਆਓ ਤੇ ਤੁਸੀਂ ਭਾਈ ਇੱਥੇ ਬਿਸਤਰਾ ਵਿਛਾਓ, ਸੌਂ ਜਾਓ।
ਬਾ ਫਿਰ ਉੱਪਰ ਵਾਲੇ ਦਾ ਧੰਨਵਾਦ ਕਰਿਆ ਭਾਈ, ਅਸੀਂ ਸਾਈਕਲ ਅੰਦਰ ਖੜੇ ਕਰ ਲਏ। ਤੇ ਰਾਤੀ ਇੱਥੇ ਪਹੁੰਚਦਿਆਂ ਨੂੰ ਹਨੇਰਾ ਹੋ ਗਿਆ। ਤਾਂ ਉਹ ਹਨੇਰੇ ਹੋਣ ਦਾ ਕਾਰਨ ਇਹ ਸੀਗਾ ਭਾਈ ਵੀ ਜਿਹੜਾ ਆਪਣਾ ਸਾਈਕਲ ਹੈ ਉਹਦੇ ਹਾਈਡ੍ਰੋਲਿਕ ਬ੍ਰੇਕਾਂ ਹੈ, ਮੈਨੂੰ ਲੱਗਦਾ ਉਹਦਾ ਕੋਈ ਪ੍ਰੈਸ਼ਰ ਪ੍ਰੋਸ਼ਰ ਲੀਕ ਹੋ ਗਿਆ। ਤਾਂ ਪ੍ਰੈਸ਼ਰ ਲੀਕ ਹੋਣੇ ਕਰਕੇ, ਬਰਾੜਾ ਆ ਜਾ ਇੱਧਰ ਨੂੰ, ਪ੍ਰੈਸ਼ਰ ਲੀਕ ਹੋਣੇ ਕਰਕੇ ਉਹ ਵਿੱਚ ਵਿੱਚ ਬ੍ਰੇਕ ਲੱਗ ਜੇ ਕਰੇ ਤੇ ਵਿੱਚ ਸਾਈਕਲ ਛੱਡ ਦੇ ਕਰੇ। ਸਿੱਧੀ ਪੰਦਰਾਂ ਕਿਲੋਮੀਟਰ ਦੀ ਢਲਾਣ ਤੀ ਸੱਤ ਕਿਲੋਮੀਟਰ ਤੁਰ ਕੇ ਕੱਢ ਲਈ। ਉਹ ਤੋਂ ਬਾਅਦ ਫਿਰ ਪ੍ਰੈਸ਼ਰ ਬਣ ਗਿਆ ਤੇ ਹੌਲੀ ਹੌਲੀ ਬ੍ਰੇਕਾਂ ਲੱਗਣ ਲੱਗ ਗਈਆਂ। ਤੇ ਉਹ ਚੋਬਰ ਮੈਨੂੰ ਲੱਗਦਾ ਮੂੰਹ ਹੱਥ ਧੋ ਕੇ ਤੇ ਫੇਰ ਦੁਬਾਰਾ ਆਉਂਗਾ। ਤੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦਿਖਾ ਦਿੰਦਾ। ਪਹਿਲਾਂ ਤਾਂ ਇੱਥੇ ਹੀ ਦੇਖ ਲਓ ਭਾਈ, ਇਹ ਬਰਫ਼ ਇੱਦਾਂ ਜੰਮ ਜਾਂਦੀ ਜਿੱਥੇ ਇੱਥੇ ਥੋੜ੍ਹਾ ਬਹੁਤਾ ਪਾਣੀ ਹੈ, ਵੀ ਇਹ ਲੈਵਲ ਹੈ ਠੰਡ ਦਾ। ਤੇ ਰਾਤੀ ਉਹ ਤੰਬੂਆਂ ਨੇ ਬਚਾ ਲਏ, ਤੇ ਜਿਹੜੇ ਆਪਣੇ ਕੋਲੇ ਸਲੀਪਿੰਗ ਬੈਗ ਹੈ, ਡਬਲ ਜੈਕਟਾਂ ਹੈ, ਉਹਨਾਂ ਨੇ ਭਾਈ ਆਪਾਂ ਨੂੰ ਬਚਾ ਲਿਆ। ਏਰੀਆ ਬਹੁਤਾ ਖੁੱਲ੍ਹਾ ਏ। ਅੱਜ ਸਾਈਕਲ ਥੋੜ੍ਹਾ ਠੀਕ ਕਰਕੇ ਤੇ ਥੋੜ੍ਹੀ ਰੈਸਟ ਕਰਕੇ ਆਪਾਂ ਦੁਨੀਆ ਦੇ ਸਭ ਤੋਂ ਉੱਚੇ ਪਹਾੜ ਦੇ ਉੱਤੇ ਚੜ੍ਹ ਜਾਂਗੇ, ਜਿਹਨੂੰ ਭਾਈ ਉਮਲਿੰਗਲਾ ਕਹਿੰਦੇ ਆ। ਤੇ ਉਮਲਿੰਗਲਾ ਤੋਂ ਬਾਅਦ ਦੀ ਪਲਾਨਿੰਗ ਆਪਣੀ ਘਰ ਵਾਪਸੀ ਹੈ। ਬਰਾੜ ਅੱਗੇ ਜਾਏਗਾ। ਤੇ ਪਾਣੀ ਭਾਈ ਐਦਾਂ ਜੰਮਿਆ ਪਿਆ ਇੱਥੇ, ਇਹ ਸਾਰਾ ਪਾਣੀ ਜੰਮਿਆ ਹੋਇਆ। ਲੋ ਜੀ, ਤੁਹਾਨੂੰ ਭੰਨ ਕੇ ਦਿਖਾ ਦਿੰਦੇ ਆ ਵੀ ਠੰਡ ਦਾ ਲੈਵਲ ਕਿਆ ਹੈ।
ਕਰੋ ਚੈੱਕ। ਐਦਾਂ ਹੀ ਜਿਹੜੀ ਪੈਂਗੋਂਗ ਲੇਕ ਹੈ ਉਹ ਜੰਮ ਜਾਂਦੀ ਹੈ, ਹੈ ਉਹ ਖਾਰੇ ਪਾਣੀ ਦੀ ਹੈ ਪਰ ਉਹ ਐਦਾਂ ਜੰਮ ਜਾਂਦੀ। ਤੇ ਉਸ ਤੋਂ ਬਾਅਦ ਭਾਈ ਉਹਦੇ ਉੱਤੇ ਜਿਹੜੀ ਵਾਟਰ ਗੇਮ ਹੈ, ਆਈਸ ਹਾਕੀ ਹੈ, ਉਹ ਸਟਾਰਟ ਹੋ ਜਾਂਦੀ ਹੈ। ਤਾਂ ਹੀ ਰਾਤ ਠੰਡ ਲੱਗੀ ਗਈ ਕਿਉਂਕਿ ਪਾਣੀ ਬਹੁਤਾ ਜੰਮਿਆ ਵਾ। ਤੇ ਸਿੱਧਾ ਇਹ ਰੋਡ ਜਾ ਰਿਹਾ ਉਹ ਸਾਹਮਣੇ ਚੁਸ਼ਮਲੇ ਬ੍ਰਿਜ ਨੂੰ। ਆਪਾਂ ਨੇ ਉੱਥੇ ਪਹੁੰਚਣਾ ਸੀਗਾ ਪਰ ਆਪਾਂ ਨੂੰ ਤੰਬੂ ਇੱਥੇ ਲੱਗਿਆ ਵਾ ਮਿਲ ਗਿਆ, ਆਪਾਂ ਇੱਥੇ ਰੁਕ ਗਏ। ਉੱਥੇ ਇੱਕ ਹੋਮ ਸਟੇ ਹੈ ਤੇ ਉਸ ਤੋਂ ਬਾਅਦ ਉੱਥੇ ਇੱਕ ਢਾਬਾ ਏ, ਉੱਥੇ ਚੱਲਦੇ ਹਾਂ, ਕੁਛ ਖਾਂਦੇ ਪੀਂਦੇ ਹਾਂ ਤੇ ਤੁਹਾਨੂੰ ਜਿਹੜਾ ਤੰਬੂ ਹੈ ਉਹਦੇ ਅੰਦਰ ਦਾ ਵਿਊ ਦਿਖਾ ਦਿੰਦੇ। ਅਗਰ ਤੁਸੀਂ ਵੀ Ladakh ਆ ਰਹੇ ਹੋ, ਇਹ ਦਿਨਾਂ ਦੇ ਵਿੱਚ ਆ ਰਹੇ ਹੋ ਤਾਂ ਭਾਈ ਆਪਣਾ ਬੰਦੋਬਸਤ ਕਰਕੇ ਆਇਓ ਵੀ ਮੋਟੀਆਂ ਜੈਕਟਾਂ ਤੇ ਤਗੜੇ ਸਲੀਪਿੰਗ ਬੈਗ ਤੁਹਾਡੇ ਕੋਲੇ ਹੋਣੇ ਚਾਹੀਦੇ ਆ, ਵੀ ਤਾਂ ਤੁਸੀਂ ਇੱਧਰ ਸਰਵਾਈਵ ਕਰੋਗੇ, ਨਹੀਂ ਠੰਡ ਨੇ ਬਹੁਤ ਕਟਾਈ ਕਰਨੀ ਹੈ। ਸਾਹਮਣੇ ਬਰਫਾਂ ਲੱਦੇ ਪਹਾੜ, ਉੱਥੋਂ ਵੀ ਠੰਡੀ ਹਵਾ ਆਈ ਗਈ ਤੇ ਅਸੀਂ ਪਾਣੀ ਦੀਆਂ ਬੋਤਲਾਂ ਭਰ ਕੇ ਭਾਈ ਧੁੱਪ 'ਚ ਰੱਖੀਆਂ ਹੋਈਆਂ ਵੀ ਥੋੜ੍ਹਾ ਪੀਣ ਯੋਗ ਹੋ ਜਾਏਗਾ। ਪਹਿਲਾਂ ਇੱਧਰ ਵਾਲੇ ਤੰਬੂ ਦੀ ਜਿੱਪ ਖੋਲੀ ਤਾਂ ਭਾਈ ਇਹ ਵੀ ਖਾਲੀ ਮਿਲਿਆ ਆਪਾਂ ਨੂੰ। ਇਹ ਬੜਾ ਬਹੁਤਾ ਤਾਂ ਤਾਂ ਆਪਾਂ ਫਿਰ ਇਹ ਤੰਬੂ ਦੇ ਵਿੱਚ ਆ ਗਏ। ਇੱਥੇ ਆਪਣੇ ਸਾਈਕਲ ਲੱਗ ਗਏ, ਅੰਦਰ ਨਿੱਘ ਸੋਹਣਾ ਹੈ ਤੇ ਇਹ ਆਪਣੇ ਸਲੀਪਿੰਗ ਬੈਗ ਪਏ ਆ। ਇਹ ਹੈ ਜੀ ਅੰਦਰ ਦਾ ਮਾਹੌਲ। ਤੇ ਆਪਾਂ ਚੱਲਦੇ ਹਾਂ, ਧੁੱਪ ਸੇਕਦੇ ਹਾਂ, ਸਰੀਰ ਗਰਮ ਕਰਕੇ ਸਾਈਕਲ ਠੀਕ ਕਰਕੇ ਫਿਰ ਅੱਗੇ ਨੂੰ ਚਾਲੇ ਪਾਵਾਂਗੇ। ਹਾਂ ਵੀ ਬਰਾੜਾ, ਬਰਫ਼ ਚੱਕੀ ਫਿਰ ਰਿਹਾ।
ਇੱਥੇ ਮੈਂ ਕਿਹਾ ਧੁੱਪ ਜੀ ਵਧੀਆ ਲੱਗਦੀ ਆ, ਦਸ ਦਸ ਵੀਹ ਮਿੰਟ ਹੋਰ ਠਹਿਰ ਜਾ, ਨਾਲ ਤਾਂ ਹਵਾ ਜੀ ਘੱਟ ਜੂ ਮਾੜੀ ਜਿਹੀ, ਨਾਲ ਧੁੱਪ ਵੱਧ ਜੂਗੀ।
ਹਾਂ ਤੂੰ ਬਰਫ਼ ਚੱਕੀ ਫਿਰਦਾ?
ਹਾਂ, ਇੱਥੇ ਉਸ ਗਏ ਜੇ ਲਾ ਕੇ ਨਾ ਸਾਈਕਲ ਆਪਾਂ ਮਾੜਾ ਜਿਹਾ ਇੱਥੇ ਚੈੱਕ ਕਰ ਲਾਂਗੇ ਪਹਿਲਾਂ, ਫਿਰ ਉੱਥੇ ਬਾਹਲੇ ਦਾਲੇ ਜਿਹੇ ਹੋ ਜਾਂਦੇ ਆ, ਤੈਨੂੰ ਪਤਾ ਨਾ।
ਹਾਂ ਉਹ ਚੈੱਕ ਕਰ ਲੈਂਦੇ
ਫਿਰ ਆਪਾਂ ਉੱਥੇ ਜਾ ਕੇ ਖਾ ਪੀ ਲਾਂਗੇ ਕੁਛ ਉਹ ਢਾਬੇ ਤੇ।
ਨਾ ਬਾਈ। ਫਿਰ ਸਾਈਕਲ ਪਰੇ ਆ ਗਿਆ।
ਮੈਂ ਬਾਈ ਬਸ ਗੇੜਾ ਜਿਹਾ ਮਾਰਨ ਆਇਆ ਸੀ ਖੇਤ ਬੰਨੀ, ਮੈਂ ਕਿਹਾ ਮਾੜਾ ਜਿਹਾ ਗਾਂਹ ਜਾ ਆਈਏ।
ਆਏਂ ਬਹੁਤ ਪੁੱਛਦੇ ਆ ਨਾ, ਆਏਂ ਬਹੁਤ ਪੁੱਛਦੇ ਵੀ ਬਾਈ ਸਾਈਕਲ ਪਰੇ ਆ ਗਿਆ।
ਹਾਂ, ਉਹ ਹੋਮ ਸਟੇ ਕਿੱਥੇ ਆ? ਆਹ ਕਿੱਥੇ ਯਾਰ ਹੱਟ ਹੋਮ ਸਟੇ?
ਇਹ ਹੋਮ ਸਟੇ ਇਹੀ ਲੱਗਦੀ ਹੈ ਮੈਨੂੰ,
ਆਹ ਉਹ ਬਾਈ ਨਹੀਂ ਕੱਖੀ ਜਾਂਦਾ ਸੀ, ਕਹਿੰਦਾ ਉਹ ਟਿਕਾਣਾ ਦੇ ਦਿੰਦੇ ਆ ਉੱਥੇ, ਝੁੰਬੀ ਜੀ ਬਣੀ ਹੋਈ ਆ।
ਇਹ ਹੱਟ ਹੋ, ਹਾਂ ਇਹ ਹੱਟ ਹੋਮ ਸਟੇ ਉਹੀ ਹੈ।
ਹਾਂ, ਖਾ ਲਾ ਮੈਂ।
ਇਹ ਚੋਬਰ ਨੇ ਛੁੱਟੀ ਵਾਲੇ ਦਿਨ ਅੱਜ ਸਾਈਕਲ ਦੇ ਵੱਟ ਕੱਢੇ ਹੋਏ ਚਮਕਾ ਚਮਕਾ ਕੇ, ਐਵਰੀ ਡੇ।
ਨੋਟ ਛੁੱਟੀ ਵਾਲੇ ਦਿਨ ਐਵਰੀ ਡੇ। ਫਿਰ ਮੈਥੋਂ ਕਿਹਾ ਜਾਊਗਾ ਹੁਣ ਇਹਨੂੰ ਲੀਰ ਲੂਰ ਲਾ ਲਿਆ ਕਰ ਉਹਨੂੰ ਮਾੜੀ ਮੋਟੀ,
ਇਹ ਮੈਂ ਕੱਟ ਦੂੰਗਾ ਵਿੱਚੋਂ।
ਐ ਕਿਵੇਂ ਕੱਟ ਦੇਗਾ। ਮੈਂ ਤੂੰ ਦੁਬਾਰੇ ਬਣਾ, ਮੈਂ ਦੁਬਾਰੇ ਵੀ, ਫਿਰ ਆਪਦੇ ਵਾਲੇ ਚ ਦੱਸੂ ਮੈਂ ਨਾਲੇ।
ਨਹੀਂ ਵਧੀਆ ਗੱਲ ਯਾਰ, ਹਾਂ ਰੋਜ਼ ਕੱਪੜਾ ਰੋਜ਼ ਕੱਪੜਾ ਮਾਰਨਾ ਚਾਹੀਦਾ ਯਾਰ।
ਇਹ ਨਹੀਂ ਬਾਈ, ਇਹ ਸੁਭਾਅ ਹੋਣਾ ਚਾਹੀਦਾ ਖੈਰ। ਹਾਂ
ਹਾਂ ਮੈਂ ਭਾਈ ਤਾਂ ਨਹੀਂ ਮਾਰਦਾ ਵੀ ਮੈਂ ਚਾਹੁੰਦਾ ਵੀ ਜਿਹੜੀ ਵੀ ਜਿਹੜੀ ਰਸਤੇ ਦੀ ਧੂੜ ਮਿੱਟੀ ਆ ਉਹ ਮੈਂ ਆਪਣੇ ਘਰੇ ਲੈ ਕੇ ਜਾਵਾਂ, ਵੀ ਮੇਰਾ ਮੰਨਣਾ ਇਹ ਹੈ ਵੀ ਤਾਂ ਹੀ ਮੈਂ ਭਾਈ ਉਹਦੇ ਤੇ ਕੱਪੜਾ ਨਹੀਂ ਮਾਰਦਾ।
ਆ ਵੀ ਉਹਦਾ ਰੰਗ ਨਾ ਲੈ ਜੇ।
ਠੀਕ ਹੈ, ਜਰਾ ਹੱਸਦੇ ਆ ਵੀਰੇ, ਕੱਪੜਾ ਰੋਜ਼ ਮਾਰਨਾ ਚਾਹੀਦਾ, ਸੋਹਣੀ ਗੱਲ ਇਹਨੂੰ ਸਾਫ ਸਫਾਈ ਲਾਜ਼ਮੀ ਆ ਤੇ ਆਪਾਂ ਨੂੰ ਕਮੀ ਪੇਸ਼ੀ ਦਾ ਪਤਾ ਲੱਗ ਜਾਂਦਾ।
ਰੋਜ਼ ਮਾਰਨਾ ਚਾਹੀਦਾ।
ਜੇ ਹੁਣ ਤੂੰ ਕੱਪੜਾ ਮਾਰਦਾ ਹੁੰਦਾ ਤੈਨੂੰ ਪਤਾ ਲੱਗ ਜਾਂਦਾ ਤੇਰਾ ਬ੍ਰੇਕ ਆਇਲ ਲੀਕ ਹੈਗਾ।
ਹਾਂ, ਨਹੀਂ ਉਹ ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ।
ਨਹੀਂ ਪਤਾ ਸੀਗਾ ਹੈਂ।
ਸਾਈਕਲ ਆਪਣੇ ਭਾਈ ਤਿਆਰ ਹੈ ਤੇ ਹੁਣ ਆਪਾਂ ਉਹ ਸਾਹਮਣੇ ਜਾ ਰਹੇ ਹਾਂ ਢਾਬੇ ਤੇ, ਕੁਝ ਖਾ ਪੀ ਕੇ ਆਈਏ। ਹਾਂਜੀ ਬਰਾੜਾ,
ਲੋਟਾ ਕੰਮ ਮੈਂ ਤਾਂ ਉਹਦੀ ਗੱਲ ਕਰਦਾ ਸੀ ਯਾਰ, ਜਿਹੜੇ ਆਪਾਂ ਉਹ ਪਿਆ ਕਾਜੂ ਜੇ ਭਿਉਂਤੇ ਸੀ ਨਾ ਉਹਦੇ 'ਚ।
ਹਾਂ ਉਹ ਖਾ ਲਈਏ, ਖੱਟੇ ਹੋ ਗਏ।
ਨਹੀਂ ਨਹੀਂ, ਕਾਜੂ ਹੁਣ ਖਾਣ ਵਾਲੇ ਨਹੀਂ ਰਹੇ ਹੋਣੇ। ਉਹ ਮੈਂ ਇੱਕ ਦਿਨ ਪਹਿਲਾਂ ਮੇਰੇ ਭਰੀ ਹੋਈ ਬੋਤਲ ਸੀ, ਉਹਨਾਂ 'ਚੋਂ ਮੈਂ ਛੋਲੇ ਤੇ ਦੂਜਾ ਡਰਾਈ ਫਰੂਟ ਜਾਂ ਹੋਰ ਸਾਰਾ ਕੁਝ ਖਾ ਲਿਆ ਸੀ ਮੈਂ।
ਹਾਂ
ਉਹ ਮੈਂ ਕੱਢ ਕੱਢ ਕਾਜੂ ਸਿੱਟੀ ਗਿਆ, ਉਹ ਗੰਦੇ ਗੰਦੇ ਜਿਹੇ ਹੋ ਜਾਂਦੇ ਆ, ਖਟਾਸ ਜੀ ਹੋਰ ਹੀ ਬਾਹਲੇ ਪੋਲੇ ਹੋ ਜਾਣਗੇ ਉਹ।
ਓਕੇ, ਖੱਟੇ ਹੋ ਜਾਂਦੇ ਹੋ। ਪਰ ਮੇਰੀ ਸਲਾਹ ਹੈ ਵੀ ਜਾ ਕੇ ਆਪਾਂ
ਉਹ ਤਾਂ ਬਸ ਤੜਕੇ ਭਿਉਂ ਕੇ ਆਥਣ ਨੂੰ ਖਾਣ ਵਾਲੇ ਹੁੰਦੇ ਹੈਗੇ ਬਈ।
ਪਰੌਂਠੇ ਪਰੌਂਠੇ ਖਾ ਲਈਏ ਆਪਾਂ ਜਾ ਕੇ।
ਇਹ ਤਾਂ ਫਿਰ ਰੱਖ ਲਾ, ਆਪਾਂ ਨੂੰ ਹੁਣ ਆਥਣੇ ਜੇ ਖਾ ਲਾਂਗੇ ਜਾਂ ਤੜਕੇ ਕੰਮ ਦੇਣਗੇ।
ਹਾਂ ਐਦਾਂ ਕਰ ਲਾਂਗੇ।
ਹੁਣ ਛੋਲੇ ਹੀ ਭਿੱਜੇ ਪਏ ਹੈਗੇ।
ਛੋਲਿਆਂ ਨੂੰ ਤਾਂ ਕੱਪੜੇ 'ਚ ਬੰਨ੍ਹ ਦਿੰਦੇ ਵੀ ਇਹ ਪੁੰਗਰ ਆਣਗੇ, ਪੁੰਗਰੇ ਵੀ ਹੋਰ ਸੋਹਣੇ ਲੱਗਦੇ ਆ।
ਹਾਂ, ਪੁੰਗਰੇ ਵੇਲੇ ਮੁਹੱਬਤਾਂ ਦੀ ਤਾਂ ਰੱਖੀਏ ਬਾੜਾਂ ਲਾ ਕੇ, ਅਮਰਿੰਦਰ ਗਿੱਲ ਯਾਦ ਆ ਗਿਆ।
ਆਏ ਹਾਏ ਹਾਏ ਹਾਏ, ਕਿਆ ਬਾਤ ਹੈ। ਲੈ ਵੀ ਚੋਬਰਾ, ਹਾਂ
ਚੱਲ ਬਹੁਤ ਆ, ਹੁਣ ਅਗਲੀ ਲਾਈਨ ਤਾਂ ਰਹਿਣੀ ਦੇ ਤੇ ਆਇਆ ਹੁਣ ਚੱਲਦੇ ਆ ਯਾਰ, ਬਹੁਤ ਟਾਈਮ ਹੋ ਗਿਆ। ਸਿਖਰ ਦੁਪਹਿਰਾ ਤਾਂ ਹਮਾਰੇ ਸੂਰਜ ਬਣੀ ਨਿਗਾਹ ਮਾਰ ਕੇ ਦੇਖ।
ਬਹੁਤ ਟਾਈਮ ਹੋ ਗਿਆ। ਹਾਂ, ਤੇ ਸਾਹਮਣੇ ਇੱਕ ਬਣਾਇਆ ਹੋਇਆ ਜੀ ਸਮਾਰਕ, ਉੱਨੀ ਸੌ ਬਾਹਠ ਦੇ ਜਿਹੜੇ ਸ਼ਹੀਦ ਹੈ ਉਹਨਾਂ ਨੂੰ ਇੱਥੇ ਸ਼ਰਧਾਂਜਲੀ ਦੇਈ ਹੋਈ ਹੈ। ਪ੍ਰੋਟੈਕਸ਼ਨ ਮੰਤਰਾ ਝੂਲ ਰਹੇ, ਇਹ ਗਵਾਹੀ ਭਰ ਰਹੇ ਆ ਵੀ ਭਾਈ ਹਵਾ ਬਹੁਤ ਹੀ ਜ਼ਿਆਦਾ ਤੇਜ਼ ਹੈ। ਤੇ ਜਿਹੜੇ ਬ੍ਰਿਜ ਦੀ ਆਪਾਂ ਗੱਲ ਕਰ ਰਹੇ ਆ ਉਹ ਸਾਹਮਣੇ ਆ ਭਾਈ। ਰਾਤੀ ਉੱਥੇ ਪਹੁੰਚਣਾ ਦਾ, ਪਰ ਆਪਾਂ ਕਿਲੋਮੀਟਰ ਪਿੱਛੇ ਰੁਕ ਗਏ ਕਿਉਂਕਿ ਟੈਂਟ ਆਪਾਂ ਨੂੰ ਲੱਗੇ ਲਗਾਏ ਮਿਲ ਗਏ, ਨਹੀਂ ਟੈਂਟ ਲਗਾਉਣਾ ਪੈਣਾ ਤਾਂ ਐ ਬਰਾੜਾ।
ਹਾਂ ਵਧੀਆ ਸੀ, ਕੀ ਮਾੜਾ ਅੱਗੇ ਬਸ ਆਪਦੇ ਰਜਾਈਆਂ ਖੋਲਣੀਆਂ ਪਈਆਂ ਕੱਲੀਆਂ
ਹਾਂ ਲੱਗੇ ਲਗਾਏ ਮਿਲ, ਬਸ ਹੁਣ ਉੱਥੇ ਜਾਂਦੇ ਆ, ਕੁਛ ਦੇਖਦੇ ਪਰੌਂਠਾ ਪਰੌਂਠਾ ਜੇ ਮਿਲਿਆ ਉਹ ਖਾ ਪੀ ਕੇ ਫਿਰ ਇਹ ਸਿੱਧਾ ਰੋਡ ਜਾ ਰਿਹਾ ਉਮਲਿੰਗਲਾ ਨੂੰ, ਉਹ ਸਾਹਮਣੇ ਬਰਫਾਂ ਲੱਦੇ ਪਹਾੜ, ਉੱਥੇ ਪਹੁੰਚਣਾ ਆਪਾਂ ਨੇ।
ਜੀ ਬਾਈ।
ਲੋ ਭਾਈ ਸਫ਼ਰ ਸ਼ੁਰੂ ਕਰਤੇ ਆ ਉਮਲਿੰਗਲਾ ਦਾ, ਪਰ ਅੱਜ ਰੁੱਕ ਕੇ ਖਾਉਂਗੇ ਪੀਉਂਗੇ ਫਿਰ ਜਾਉਂਗੇ ਅੱਗੇ।
ਹਾਂ ਜ਼ੋਰ ਵਧਾਉਣਾ ਅੱਜ ਖੜ ਕੇ।
ਲਾ ਉਮਲਿੰਗਲਾ ਚੱਲ, ਫ੍ਰੀ ਵਾਈਫਾਈ ਆ, ਫੋਨ ਖਾਲੀ ਕਰਨਾ ਮੈਂ।
ਕਿੱਥੇ ਆਪਣੇ ਕੋਲ ਨੈਟਵਰਕ ਹੈਗਾ?
ਆ ਦੇਖ ਫ੍ਰੀ ਵਾਈਫਾਈ
ਚੱਲ ਉਹਨਾਂ ਨੂੰ ਪੁੱਛ ਲੈਂਦੇ ਆ ਵਾਈਫਾਈ ਕਿਹੜਾ ਹੋਊਗਾ, ਆਪਦੇ ਫੋਨ ਦੇ ਹੀ ਦਿੰਦੇ ਹੁੰਦੇ ਆ ਇਹ।
ਦੇਖ ਲੈਂਦੇ।
ਚੱਲ
ਲੈ ਵੀ ਚੋਬਰਾ, ਬਿਨਾਂ ਦਹੀਂ ਤੋਂ ਖਾ ਤੂੰ, ਇੱਥੇ ਦਹੀਂ ਨਹੀਂ ਮਿਲੇਗਾ। ਪਰਾਂਠੇ ਦਾ ਸਾਈਜ਼ ਸੋਹਣਾ ਬੜਾ ਏ।
ਸ਼ੁਕਰੀਆ ਜੀ।
ਇਹ ਭਾਈ ਗੁੜੀਆ ਫਿਰ ਰਹੀ ਹੈ। ਇੱਧਰ ਦੇ ਜਵਾਕ ਇੱਦਾਂ ਦੇ ਆ, ਇਹ ਲਾਲ ਹੋਏ ਰਹਿੰਦੇ ਕਿਉਂਕਿ ਧੁੱਪ ਬਹੁਤ ਤੇਜ਼ ਆ। ਇਹਦੀ ਸਮਝ ਨਹੀਂ ਲੱਗਦੀ ਇਹ ਬੋਲਦੀ ਕਿਆ ਏ। ਤੇ ਭਾਈ ਅੱਜ ਦੇ ਦਿਨ ਦਾ ਸ਼ਾਨਦਾਰ ਦੂਜਾ ਪਰੌਂਠਾ ਚਾਹ ਦੇ ਨਾਲ। ਸਾਢੇ ਚਾਰ ਦਾ ਟਾਈਮ ਹੋ ਗਿਆ ਤੇ ਆਪਾਂ ਬੈਠੇ ਕਿੰਨੇ ਵਜੇ ਤੇ ਇੱਥੇ?
ਇੱਕ ਵਜੇ, ਸਵਾ ਇੱਕ ਵਜੇ, ਸਾਢੇ ਤਿੰਨ, ਸਵਾ ਤਿੰਨ ਘੰਟੇ ਹੋ ਗਏ।
ਇੱਕ ਵਜੇ ਦੇ ਬੈਠੇ ਵੇ। ਸਾਢੇ ਚਾਰ ਦਾ ਟਾਈਮ ਤੇ ਮੌਸਮ ਭਾਈ ਠੰਡਾ ਹੋ ਗਿਆ। ਇੱਕ ਮਿੱਤਰ ਹੋਰ ਸਾਈਕਲ ਵਾਲਾ ਖੜਾ ਹੈ, ਉਹਦੇ ਲਾਗੇ ਆਪਾਂ ਜਾ ਕੇ ਟੈਂਟ ਵਗੈਰਾ ਲਗਾਈਏ, ਫਿਰ ਚੱਲਦੇ ਅੱਗੇ।
Hello, what your name?
Hello, Mariano.
Mariano. ਤੇ ਭਾਈ ਇਹ ਗੋਰਾ ਇਟਲੀ ਤੋਂ ਆ ਤੇ ਗਿਆਰਾਂ ਹਜ਼ਾਰ ਕਿਲੋਮੀਟਰ ਚੱਲ ਕੇ ਕਹਿੰਦਾ ਮੈਂ ਇੱਥੇ ਇੱਧਰ ਪਹੁੰਚਿਆਗਾ, ਨੱਬੇ ਕੰਟਰੀਆਂ ਪਾਰ ਕਰਦਾ ਕਰਾਉਂਦਾ ਬਈ। ਤੇ India India first time?
No, no, no. I lot. Uh, I I was a lot of time in India. It's, it's very nice. I enjoy India.
Cycling first time?
First time in bicycle.
Cycling in, in Ladakh more than seven times ride by bicycle.
ਹਾਂ, Okay,
No, no.
ਨੌ ਵਾਰ ਆ ਚੁੱਕਿਆ
I I I
ਕਰ ਗੱਲ।
cycle ਤੇ ਪਹਿਲੀ ਵਾਰ ਆਇਆ।
like so much India <laughs> and Ladakh. <laughs> Shule, Shule.
Ladakh ਜੂਲੇ।
<laughs>
ਕੀ ਪੁੱਛਦਾ ਸੀ ਬਲਵਿੰਦਰ?
ਮੈਂ ਤਾਂ ਇਹ ਪੁੱਛ- ਦੇਖ ਰਿਹਾ ਤਾਂ ਪਹਿਲਾਂ ਮੈਨੂੰ ਕਨਫਿਊਜ਼ ਹੁੰਦੀ ਵੀ ਯਾਰ ਉੱਨੀ ਕੰਟਰੀਆਂ ਹੋਣਗੀਆਂ, ਇਹ ਉੱਨੀ ਕਹਿ ਰਿਹਾ ਪਰ ਇਹ ਉੱਨੀ।
ਹਾਂ, ਨੱਬੇ ਨੱਬੇ ਕਿਹਾ, ਨੱਬੇ ninety countries, you have done ninety countries with bicycles,
Yes, I, I by bicycle.
by bicycles.
Where from start?
I I complete uh, two tours around the world.
Which one first? Oh wow.
I born in Argentina,
Born in Argentina.
South America.
ਫਿਰ ਇਟਲੀ ਨਾਲ ਕੀ ਹਿਸਾਬ ਕਿਤਾਬ ਆ ਪੁੱਛੀ।
ਹੈ?
ਇਟਲੀ ਤੋਂ ਬਾਈ ਕਹਿੰਦਾ
What is the connection?
Uh, I live in Italy.
ਉਹ ਮੁੱਕ ਦੀ ਗੱਲ ਪਤਾ ਕਿਆ ਹੈ,
ਹਾਂ
Uh,
ਅੰਗਰੇਜ਼ੀ 'ਚ ਭਰਾਵਾ ਆਪਣਾ ਵੀ ਹੱਥ ਤੰਗ ਹੈ ਤੇ ਇਹਦਾ ਵੀ ਤੰਗ ਹੈ।
ਹਾਂ ਬਾਈ, ਸਾਨੂੰ ਭਾਈ ਅਸੀਂ ਜਦੋਂ ਮਾਈਕ ਚਲਾਉਣ ਲੱਗੇ ਨਾ, ਉਹੀ ਗੱਲ ਹੈ, ਜਦੋਂ ਪੈ ਪੈ ਮਾਈਕ ਲਾਉਂਦੇ ਜਦੋਂ ਬੰਦਾ ਉਹੀ ਪੈ ਪੈ ਪੀਤ ਜਿਹਾ ਹੋ ਜਾਂਦਾ ਗਾ ਆਮ ਬੰਦਾ ਵੀ।
ਇਹ ਕਹਿੰਦਾ ਮੇਰੇ ਤੋਂ ਅੰਗਰੇਜ਼ੀ ਨਹੀਂ ਬੋਲੀ ਜਾਣੀ।
ਤੇ ਬਾਈ ਕਹਿੰਦਾ ਮੇਰੀ ਇੰਗਲਿਸ਼ ਵੀਕ ਆ। ਮੈਂ ਕਿਹਾ ਅਸੀਂ ਵੀ ਕੋਈ ਰੋੜ ਰੋੜ ਕੇ ਨਹੀਂ ਸਿੱਟਦੇ ਹੈਗੇ ਤੇ ਸਾਡੀ ਇੰਗਲਿਸ਼ ਵੀ so so.
What's your first country on bicycle?
my, my first,
First country where you start?
first uh, I in Argentina, eighty-nine, eighty-six, in eighty-six.
In Argentina. Okay. From in eighty-six, nineteen eighty-six. What your age?
Yes, uh, around forty years ago.
Four.
ਚਾਲੀ ਸਾਲ ਪਹਿਲਾਂ ਸਟਾਰਟਿੰਗ ਕਰੀ ਸੀ ਸਾਈਕਲਿੰਗ, ਫਿਰ ਹੁਣ ਕਿਤੇ ਨੱਬੇ ਕੰਟਰੀਆਂ ਹੋਈਆਂ ਸਾਈਕਲ ਤੇ ਜਾਂਦੇ ਦੀਆਂ।
ਹਾਂ। What's your age? Your age?
My, my eh, ah, eh, fifty-seven years old.
Hmm. Age? fifty-seven. ਜੇ ਚਾਲੀ ਸਾਲ ਪਹਿਲਾਂ ਸ਼ੁਰੂ ਕਰ ਲਿਆ ਨਾ।
ਹਾਂ, ਸਤਵੰਜਾ ਸਾਲਾਂ ਦਾ ਬਾਈ ਕਹਿੰਦਾ, ਤੇ ਹਜੇ ਕੱਲ ਨੂੰ ਬਾਈ ਨੇ ਵੀ ਉਮਲਿੰਗਲਾ ਚੜਨਾਗਾ।
ਹਾਂ,
ਇਹ ਸਾਨੂੰ ਪੁੱਛੀ ਜਾਂਦੇ ਸੀ ਕਿ ਤੁਸੀਂ ਕਦੋਂ ਚੜਨਾ। ਅਸੀਂ ਇਹਨੂੰ ਪੰਜ ਕੁ ਵਜੇ ਦਾ ਟਾਈਮ ਦੱਸਿਆ ਸੀਗਾ ਬਾਈ ਨੂੰ, ਤੇ ਇਹ ਕਹਿੰਦਾ ਸੋ ਅਰਲੀ ਆ। ਤੇ ਅਸੀਂ ਕਿਹਾ ਵੀ ਕਹਿੰਦੇ ਤਾਂ ਅਸੀਂ ਇਹੀ ਹੁੰਦੇ ਆ, ਫਿਰ ਅਸੀਂ ਚੜ੍ਹਦੇ ਧੁੱਪ ਚੜੀ ਤੋਂ ਤੁਰਦੇ ਹੁੰਦੇ ਆ।
ਨਹੀਂ ਇਹ ਪੰਜ ਕੁ ਕਹੋਗੇ, ਛੇ ਕੁ ਵਜੇ ਤੋਂ ਚੱਲ ਪਊਂਗੇ।
ਹਾਂ, ਬਸ ਠੀਕ ਆ। ਨਾਈਸ ਟੂ ਮੀਟ you ਕਰਦੇ। Nice to meet you, bro.
Nice to meet you, thank you.
Thank you. See you tomorrow on the way. <laughs>
Yeah, why not.
ਬਸ ਇੰਨੇ ਕੁ ਸ਼ਬਦ ਆਪਾਂ ਨੂੰ ਆਉਂਦੇ, ਇੰਨੇ ਕੁ ਇਹ ਚੱਕੀ ਜਾਂਦੇ ਆ।
Shule! <laughs>
ਜੂਲੇ। ਸਤਿ ਸ਼੍ਰੀ ਅਕਾਲ ਜੀ।
Viva India!
ਸਤਿ ਸ਼੍ਰੀ ਅਕਾਲ ਤਾਂ ਸਿਖਾ ਦੇ ਬਾਈ ਨੂੰ।
<laughs>
ਸਤਿ ਸ਼੍ਰੀ ਅਕਾਲ ਤਾਂ ਸਿਖਾ ਦੇ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ ਇਨ ਪੰਜਾਬ।
ਹੱਥ ਜੋੜ, ਹੱਥ ਜੋੜ ਕੇ।
Sat Sri Akal di.
One second, ਪਹਿਲਾਂ ਰਿਹਰਸਲ ਚੱਲ ਰਹੀ ਹੈ, ਪਹਿਲਾਂ ਰਿਹਰਸਲ ਚੱਲ ਰਹੀ ਹੈ।
ਹੱਥ ਨਹੀਂ, ਤੂੰ ਹੱਥ ਜੋੜੇਗਾ ਆਪੇ ਸਮਝ ਜਾਣਗੇ ਇਹ। ਇਹਨਾਂ ਨੂੰ ਪਤਾ ਹੁੰਦਾ ਇਹ ਸਾਈਨ ਦਾ।
ਹਾਂ,
ਹੱਥ ਜੋੜ ਕੇ ਬੁਲਾ।
Sat Sri Akal di.
ਆਹ ਸੁਣ ਲੈ, ਆ ਆ ਕਰ ਲਾ ਗੱਲ।
ਕਿਉਂ? ਸਤਿ ਸ੍ਰੀ ਅਕਾਲ ਜੀ।
ਇਹ ਚੋਪਰ ਤਾਂ ਨਹੀਂ ਮਹਾਰਾਜ, ਜਿਹੜਾ ਨੱਬੇ ਕੰਟਰੀਆਂ ਘੁੰਮ ਲਿਆ ਵੀ ਛੋਟੀ ਮੋਟੀ ਗੱਲ ਨਹੀਂ ਹੈ।
ਤੂੰ ਜੇ ਹੱਥ ਜੋੜ ਦਿੰਦਾ ਪਹਿਲਾਂ ਹੀ ਕਹਿ ਦਿੰਦੇ ਇਹ ਵੀ ਹਾਂ। ਹਾਂ, ਨਾਈਸ।
ਆ ਵੀ ਕੋਈ ਖਾਲਾ ਜੀ ਦਾ ਪਾੜਾ ਨਹੀਂ ਹੈ। ਪਤੰਦਰ ਇੱਥੇ ਵੀ ਕੱਛੇ 'ਚ ਫਿਰ ਰਿਹਾ ਹਣੇ ਲੈ ਆ।
ਉਲਟਾ ਆਪਾਂ ਨੂੰ ਕਹਿ ਰਿਹਾ ਵੀ ਤੁਹਾਨੂੰ ਠੰਡ ਨਹੀਂ ਲੱਗਦੀ।
I have no mocktail, no cocktail. I have only jacket minus five from Decathlon.
ਆ ਫਰੋਮ ਡਿਕੈਥਲਨ।
Okay, from the castle. You buy in the military store, no?
ਹਾਂ, Army store, army store.
Maybe. Army store. Eh, because, uh, <laughs> okay.
ਹਾਂ
But you are the sick, no?
Sikh.
Uh,
ਯਾ ਕਰ ਗੱਲ,
ਹਾਂ,
strong, eh, strong.
ਕਰ ਗੱਲ।
ਕਰ ਗੱਲ।
<laughs>
Okay bro.
ਤੇ ਚੋਪਰਾ Sat Sri ਅਕਾਲ।
ਉਹ ਦੁਕਾਨ ਤੇ ਫਿਰ ਰਹੀ।
Nice to meet you, thank you.
Sat Sri Akal. ਹੈ ਇਹ ਮੈਸੀ ਦੇ ਉਹਦਾ ਹੈ, ਮੈਸੀ ਅਰਜਨਟੀਨਾ ਦਾ।
ਹੈਂ, ਮੈਸੀ ਕੇ ਘਰਾਂ ਚੋਂ ਆਇਆ ਕਹਦੇ।
ਹਾਂ, ਮਾੜਾ ਮੋਟਾ ਟੱਬਰ
ਹਾਂ,
I I'm
ਮਿਲਦਾ ਹੀ ਹੋਊ।
ਠੀਕ ਹੈ।
I am the, the guy, the I organizer tour by bicycle.
Sorry,
Um, I'm organizer tour by bicycle.
organiser? Okay okay okay
I, I am the professional cycler.
okay okay okay. ਬਾਈ ਕਹਿੰਦਾ ਪ੍ਰੋਫੈਸ਼ਨਲ ਸਾਈਕਲਿਸਟ ਆ ਤੇ ਮੈਂ ਆਰਗੇਨਾਈਜ਼ਰ ਆ, ਵੀ ਇਹੋ ਜਿਹੇ ਟ੍ਰਿਪ ਆਰਗੇਨਾਈਜ਼ ਕਰਦੇ ਰਹਿੰਦੇ ਅਸੀਂ country by country.
Look, look,
Invite us in Argentina
look, look. Eh, also, eh, eh, the group in in Leh more than two two months ago.
also. ਹਾਂ, in Leh. Okay.
Look, and this is my staff, my my
Oh wow, ਇਹ ਆਪਣੇ ਮਿੱਤਰਾਂ ਨੂੰ ਲੈ ਕੇ ਆਇਆ ਹੋਇਆ ਬਾਈ।
ਹਾਂ,
staff from India. This is my friend Dorche,
hmm, ਦੌਰ 'ਚ।
and we are working together for assist the people.
Okay.
And also in in Kyrgyzstan. In Kyrgyzstan, the last month.
ਹੂੰ,
Look. Mm.
Nice
ਇਹ ਭਾਈ ਟ੍ਰਿਪ ਆਰਗੇਨਾਈਜ਼ ਕਰ ਰਿਹਾ, ਪਹਿਲਾਂ ਖੁਦ ਐਕਸਪੀਰੀਅੰਸ ਕਰਦਾ ਏ, ਫਿਰ ਗੱਲਾਂ ਬਾਤਾਂ ਇਕੱਠੀਆਂ ਕਰਕੇ ਫਿਰ ਇਹ ਅੱਗੇ ਟੀਮ ਨੂੰ ਲੈ ਕੇ ਆਉਂਦਾ।
ਜੀ ਜੀ। ਹਾਂ, ਤੇਰੇ ਮੇਰੇ ਵਰਗੇ ਨੂੰ ਪਿੱਛੇ ਲਾ ਕੇ ਲਿਆਉਂਦਾ ਫਿਰ ਵੀ ਆਜੋ, ਬਹੁਤ ਨਜ਼ਾਰਾ।
ਹਾਂ ਵੀ ਬਾਈ, ਜਮਾ ਸਵਾਦ ਹੈ।
ਠੀਕ ਹੈ। ਕਿਵੇਂ ਆ?
ਬ੍ਰੇਕ ਲੈਦਰ ਤਾਂ ਠੀਕ ਹੈ ਯਾਰ। ਆ ਕਸੇ ਵੇਖਾ ਕਿਦੋਂ।
ਨਵਾਂ ਹੈਗਾ ਤਾਂ ਨਵਾਂ ਪਾ ਦਿੰਦੇ ਆ ਫਿਰ।
ਹਾਂ,
ਸਾਰੇ ਦਿਨ ਤੇ ਬੈਠੇ ਬੈਠੇ ਨੌਜਵਾਨਾਂ ਨੇ ਭਾਈ ਹੱਥ ਨੇ ਜੇ ਤੰਬੂ ਲਾ ਕੇ ਇੱਥੇ ਮੁੱਦਾ ਪਾ ਲਿਆ ਸਾਈਕਲ। ਡਾਕਟਰ ਸਾਹਿਬ ਹੋਰੇ ਖੁਦ ਆਪ ਆਏ ਹੋਏ ਨੇਗੇ। ਕਹਿੰਦੇ ਹੁਣ ਰਾਏ ਜੀ ਬਣ ਗਈ, ਪਹਿਲਾਂ ਥੋੜ੍ਹੇ ਥੋੜ੍ਹੇ ਲੱਗਦੇ ਸੀ, ਐਂ ਸੀ ਚੜ੍ਹਾਈ 'ਚ ਵਾਲੀ ਲੋੜ ਨਹੀਂ, ਤੇ ਹੁਣ ਰਾਏ ਐਂ ਬਣ ਗਈ ਕਿ ਚੱਲ ਬ੍ਰੇਕ ਪੈਡ ਨਵੇਂ ਪਾ ਹੀ ਦਿੰਨੇ ਆ। ਉਮਲਿੰਗਲਾ ਦੁਨੀਆ ਦੀ ਸਾਰਿਆਂ ਤੋਂ ਉੱਚੀ ਸੜਕ ਤੇ ਚੜ੍ਹਨਾ ਰੱਬ ਦਾ ਨਾਂ ਲੈ ਕੇ ਕੱਲ੍ਹ ਨੂੰ, ਤੇ ਦੁਆਵਾਂ ਕਰਿਓ ਭਾਈ ਸਾਡੇ ਵਾਸਤੇ। ਤੇ ਕਿਉਂ ਮਤਰਾ,
ਓਕੇ ਰਿਪੋਰਟ ਹੈ ਜੀ।
ਓਕੇ ਰਿਪੋਰਟ ਆ?
ਹਾਂ, ਪਿੰਨ ਨਵਾਂ, ਪਿੰਨ ਨਵਾਂ ਪਾ ਦਈਏ।
ਨਿਕਲੇ ਪਿੰਨ ਤਾਂ ਉਹੀ ਪਾ ਦਿਓ ਪਈ ਇਹਦੀ,
ਉਹ ਜਰਜੀ ਲੱਗੀ ਹੋਈ ਉਹਨੂੰ।
ਚੱਲ ਨਵਾਂ ਹੀ ਪਾ ਦੇ ਫਿਰ। ਤੇ ਸੌਦਾ ਪੱਤਾ ਪਈ ਨੌਜਵਾਨ ਸਾਰਾ ਚੱਕੀ ਫਿਰਦੇ ਹੈਗੇ।
ਦੂਆ ਲੈਦਰ ਕਿੱਥੇ ਰੱਖਿਆ ਹੋਇਆ? ਪਹਿਲਾਂ ਆਪਣੀ ਸਲਾਹ ਬਣ ਗਈ ਸੀ ਭਾਈ ਉੱਥੇ ਰੁਕਣ ਦੀ, ਪਰ ਇਹ ਕਹਿੰਦੇ ਵੀ ਸਾਡੇ ਕੋਲੇ ਕਮਰੇ ਨਹੀਂ ਹੈ। ਜਿਨ੍ਹਾਂ ਕੋਲੇ ਕਮਰੇ ਪਤਾ ਕਰੇ, ਉਹ ਕਹਿੰਦੇ ਭਾਈ ਪੰਦਰਾਂ ਸੌ, ਉਹਨਾਂ ਨੇ ਪੈਰੇ ਨਹੀਂ ਲੱਗਣ ਦੇ। ਆਪਾਂ ਨੇ ਫਿਰ ਹਾਰ ਕੇ ਆਪਣਾ ਟੈਂਟ ਲਗਾ ਲਿਆ ਤੇ ਸਵੇਰੇ ਇੱਥੋਂ ਹੀ ਚੱਲਾਂਗੇ। ਸਾਹਮਣੇ ਰੋਡ ਉਮਲਿੰਗਲਾ ਨੂੰ ਜਾ ਰਿਹਾ। ਪਲਾਨਿੰਗ ਵੀ ਪੰਜ ਕੁ ਵਜੇ ਚੱਲੀਏ, ਬਾਕੀ ਦੇਖਦੇ ਆ ਭਾਈ ਸਵੇਰੇ ਕਿੰਨੇ ਕੁ ਵਜੇ ਨਿਕਲਦੇ ਆ। ਸਾਈਕਲ ਆਪਣਾ ਸੈੱਟ ਹੈ, ਬ੍ਰੇਕਾਂ ਥੋੜ੍ਹੀਆਂ ਬਹੁਤੀਆਂ ਲੱਗ ਰਹੀਆਂ, ਬਾਕੀ ਆਪਾਂ ਨੂੰ ਬ੍ਰੇਕਾਂ ਦੀ ਭਾਈ ਐਡੀ ਹੁਣ ਲੋੜ ਹੈ ਨਹੀਂ, ਕਿਉਂਕਿ ਆਪਾਂ ਨੇ ਚੜ੍ਹਾਈ ਚੜ੍ਹਨਾ ਹੀ ਹੈ।
Okay, thank you.
ਤੇ ਮਿੱਤਰ ਭਾਈ ਆਪਣਾ ਇੱਥੇ ਆ ਗਿਆ ਵੀ ਗੱਲਾਂ ਬਾਤਾਂ ਕਰ ਰਹੇ ਆ। ਥੋੜ੍ਹੀ ਬਹੁਤੀ ਅੰਗਰੇਜ਼ੀ ਭਾਈ ਇਹਨਾਂ ਨੂੰ ਆ ਜਾਂਦੀ, ਥੋੜ੍ਹੀ ਬਹੁਤੀ ਵੀ ਅਸੀਂ ਮਿਲਾ ਲੈਂਦੇ।
ਘੋਟ ਦੀ ਸਾਗ ਵਾਂਗੂ।
ਹਾਂ, they are also done Changla, Khardungla, Umlingla. How many passes you done by bicycle?
Lot Passes.
No count.
Lot of passes.
Lot of passes.
ਹਾਂ, ਉਹ ਕਿੰਨੇ ਗਿਣਤੀ ਦੁਬਾਰਾ ਦੋ ਹਜ਼ਾਰ ਬਾਰਾਂ ਤੋਂ, ਹਾਂ, ਇੱਥੇ ਘੁੰਮ ਰਹੇ ਨੇਗੇ ਯਾਰ ਬਾਈ।
ਨੌ ਵਾਰ ਤਾਂ ਇਹ। ਹਾਂ, ਸਹੀ ਗੱਲ ਹੈ।
ਹਾਂ, ਲਦਾਖ ਕਿੰਨੀ ਵਾਰੀ ਕਰਤਾ ਇਹਨਾਂ ਨੇ।
ਠੀਕ ਆ, ਤੇ ਆਪਾਂ ਭਾਈ ਖਾ ਪੀ ਕੇ ਇੱਥੇ ਹੀ ਅੱਜ ਦੀ ਵੀਡੀਓ ਦੀ ਸਮਾਪਤੀ ਕਰਦੀ। ਅਗਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ ਨਵੇਂ ਰਾਹਾਂ ਉੱਤੇ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅ, ਇਮਤਿਹਾਨ ਕੀ ਘੜੀ ਕੱਲ ਨੂੰ।